ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚਲਾਤਾ ਜੀ ਅੱਜ ਆਪਾਂ ਰੀਪਰ, ਪਹਿਲੇ ਦਿਨ ਪਿੰਡੇ ਚਲਾਇਆ ਬੌਬੀ ਵੀਰੇ ਦੇ। ਤੇ ਬਾਕੀ 30 ਟਰਾਲੀ ਭਰ ਰਹੀ ਆ, ਵਧੀਆ ਚੱਲ ਰਿਹਾ। ਤੇ ਤੂੜੀ ਪੂਰੀ ਵਧੀਆ ਬਰੀਕ ਐਨ। ਤੇ ਪਹਿਲੀ ਟਰਾਲੀ ਥੋੜ੍ਹੀ ਜਿਹੀ ਮੋਟੀ ਆਈ ਤੀ, ਫਿਰ ਆਪਾਂ ਬਾਸਕਟ ਥੋੜ੍ਹੀ ਜਿਹੀ ਦੂਰ ਕਰਤੀ ਤੀ, ਹੁਣ ਵਧੀਆ ਬਣਾਉਣ ਲੱਗ ਗਏ ਆ। ਚਲਾ ਰਿਹਾ ਡਰਾਈਵਰ ਸਾਹਿਬ। ਜ਼ਿਮੀਂਦਾਰਾ ਰੀਪਰ ਆ ਜੀ ਇਹ, ਵਾਰਨ ਵਾਲਿਆਂ ਦਾ, ਪਟਿਆਲੇ ਕੋਲ ਉਹਨਾਂ ਦਾ ਬਣਿਆ ਹੋਇਆ। ਬਾਕੀ ਹੈਗਾ ਉਰੇ ਹਲੇ ਪੰਜ ਚਾਰ ਟਰਾਲੀਆਂ ਦਾ ਹੋਰ ਕੰਮ, ਤੇ ਉਸ ਤੋਂ ਬਾਅਦ ਜਿਹੜੇ ਆਪਾਂ 2 ਕਿੱਲੇ ਵੱਢੇ ਤੀ ਕਣਕ ਦੇ, ਉਹ ਬਣਾ ਲਾਂਗੇ। ਫੇਰ ਕੱਲ੍ਹ ਨੂੰ ਹੋਰ ਪਾਸੇ ਜਾਣਾ, 14 ਕਿੱਲੇ ਨੇ, ਫਿਰ ਉੱਥੇ ਚੱਲੂਗਾ, ਉੱਥੇ ਲੱਗਣਗੇ 2 ਦਿਨ। ਤੇ ਐਤਕੀ ਆਪਾਂ 855 ਹੀ ਲਾਇਆ, ਅੱਗੇ ਵੀ ਇਹੀ ਚੱਲਦਾ ਹੁੰਦਾ ਮਸ਼ੀਨ ਤੇ। ਤੇ 69 ਵੀ ਚੈੱਕ ਕਰਾਂਗੇ ਆਪਣੇ ਵਾਲੇ ਖੇਤ 'ਚ ਰੀਪਰ ਤੇ, ਵੀ ਕਿਵੇਂ ਚੱਲਦਾ ਏ, ਵੀ ਕਿੰਨੇ ਟਾਈਮ 'ਚ ਟਰਾਲੀ ਭਰਦਾ ਏ, ਫਰਕ ਪੈਂਦਾ ਜਾਂ ਨਹੀਂ। ਲਾਣ ਹਲੇ ਥੋੜ੍ਹੇ ਜਿਹੇ ਨਰਮ ਨੇ ਤੇ ਪਹਿਲੇ ਲੋ 'ਚ ਚੱਲਦਾ ਟਰੈਕਟਰ। ਜਦੋਂ ਹਫ਼ਤਾ 10 ਦਿਨ ਲੰਘੇ, ਫਿਰ ਜਮਾਂ ਹੀ ਲਾਣ ਭੁਰਨ ਲੱਗ ਜਾਣਾ, ਫਿਰ ਟਰੈਕਟਰ ਦਾ ਤੋਰਾ ਹੀ ਵੱਧ ਜਾਣਾ ਏ, ਫਿਰ ਚੱਲੂਗਾ ਦੂਏ ਲੋ 'ਚ। ਤੇ ਬਾਕੀ ਦਿਖਾਉਂਦੇ ਆ ਵੀ ਕਿੰਨੇ ਚੱਕਰਾਂ ਤੇ ਚੱਲਦਾ ਏ। ਚੱਲਦਾ ਏ 1500 ਚੱਕਰ ਤੇ। ਤੇ ਬਾਕੀ ਪੁਲੀ ਚੱਲਦੀ ਆ ਰੀਪਰ ਨੂੰ 16:9 ਦੀ, ਬੜੀ ਪੁਲੀ ਹੈਗੀ ਆ 16 ਦੀ, ਤੇ ਥ੍ਰੈਸ਼ਰ ਵਾਲੀ ਪੁਲੀ ਹੈਗੀ ਆ 9 ਦੀ। ਤੇ ਵਧੀਆ ਚੱਕਰ ਮਿਲੇ ਹੋਏ ਨੇ ਟਰੈਕਟਰ ਦੇ। ਬਾਕੀ ਕਣਕ ਦੀ ਵਢਾਈ ਵੀ ਚੱਲਦੀ ਆ, ਉੱਧਰ ਵੀ ਮਾਰਦੇ ਆ ਮਸ਼ੀਨ ਕੋਲ ਗੇੜਾ। ਤੇ ਮਨਾ ਲੱਗਿਆ ਹੋਇਆ ਵਢਾਉਣ, ਜਿਹੜੇ ਆਪਣੇ 8 ਕਿੱਲੇ ਨੇ ਕਣਕ ਦੇ। ਤੇ ਉੱਧਰ ਜਾ ਕੇ ਵੀ ਦਿਖਾਉਂਦੇ ਆ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੱਲਦੀ ਆ ਜੀ ਮਸ਼ੀਨ, ਕਣਕ ਵਢਾ ਰਹੇ ਆ, ਜਿਹੜਾ ਆਪਣਾ 8 ਕਿੱਲਿਆਂ ਦਾ ਪਲਾਟ ਆ ਪਿੰਡ ਮੋਟਰਾ। ਤੇ ਬਾਕੀ ਕਣਕ ਹੈਗੀ ਆ ਇਹ 187 ਅਰ 222 ਮਿਕਸ ਆ। ਤੇ 3 ਕਿੱਲਿਆਂ ਦਾ ਪਲਾਟ ਵੱਢਿਆ ਗਿਆ ਉਹ ਪਰਲੇ ਪਾਸੇ, ਉਹ ਉੱਧਰ ਵੱਢਿਆ ਰੋਡ ਕੰਨੀ। ਤੇ ਬਾਕੀ ਆਹ ਪਲਾਟ 'ਚ ਚੱਲਦੀ ਆ ਮਸ਼ੀਨ। ਤੇ ਆ ਇੱਕ ਘੇਰਾ ਹੋਰ ਆ ਇੱਧਰਲੇ ਪਾਸੇ, ਉਹੀ 2 ਕੁ ਘੰਟੇ ਲੱਗਣਗੇ ਹੋਰ ਵੱਢਣ ਨੂੰ।
ਬਾਕੀ ਝਾੜ ਵਧੀਆ ਤੇ ਲਾਣ ਵੀ ਵਧੀਆ ਪਿਆ, ਤੂੜੀ ਵੀ ਵਧੀਆ ਬਣੂਗੀ। ਤੇ 11:30 ਵਜੇ ਆਈ ਤੀ ਮਸ਼ੀਨ। ਬਾਕੀ ਦੇਖੋ, ਲਾਣ ਵੀ ਵਧੀਆ ਪਿਆ, ਦੁਪਹਿਰੇ ਦਾ ਟਾਈਮ ਆ। ਬਾਕੀ ਸਾਡੇ ਏਰੀਏ 'ਚ ਵਢਾਈ ਦਾ ਜ਼ੋਰ ਫੁੱਲ ਆ ਤੇ ਕਣਕਾਂ ਤਕਰੀਬਨ ਮਾੜੀਆਂ ਮੋਟੀਆਂ ਹੀ ਨੇ ਤੇ ਆਲੂ ਵਾਲਾ ਏਰੀਆ ਜ਼ਿਆਦਾ ਸਾਡਾ। ਤੇ ਬਾਕੀ ਦਾਣੇ ਚੈੱਕ ਕਰਾਉਣੇ ਆ, ਦੇਖੀ ਦੋ ਦੀ ਭਰੇ ਹੋਈ ਓਏ। ਬਾਕੀ ਦੇਖੋ, ਇਦਾਂ ਦੀ ਕਣਕ ਆ, ਵਧੀਆ, ਨਾ ਬਾਹਲੀ ਬਰੀਕ ਆ, ਨਾ ਮੋਟੀ ਉਹ ਆ, ਵਧੀਆ ਝਾੜ ਆ। ਤਕਰੀਬਨ ਵੱਢੇ ਗਏ ਹੋਣਗੇ 3 ਕਿੱਲੇ ਪਰਲੇ ਪਾਸੇ ਵੱਢੇ ਗਏ ਤੇ ਕਿੱਲਾ ਸਵਾ ਕਿੱਲੇ ਦਾ ਗੇਟ ਇੱਧਰ ਵੱਢਿਆ ਗਿਆ ਤੇ ਟਰਾਲੀ ਫੁੱਲ ਹੋ ਜੂਗੀ, 19, 7.25 ਟਰਾਲੀ ਆ। ਬਾਕੀ ਕੰਡਾ ਕਰਾ ਕੇ ਸੱਟਾਂਗੇ ਮੰਡੀ 'ਚ, ਫਿਰ ਆਈਡੀਆ ਹੋ ਜੂਗਾ ਵੀ ਕੀ ਝਾੜ ਆ ਰਿਹਾ। ਤਕਰੀਬਨ ਐਤਕੀ ਸਾਰੀਆਂ ਕਣਕਾਂ ਦਾ ਝਾੜ ਵਧੀਆ ਹੀ ਆ ਰਿਹਾ ਏ। ਤੇ ਆਪਣੇ ਵਾਲੀ 826 ਵੀ ਹਲੇ ਮੰਡੀਓਂ ਪਈ ਆ, ਅੱਜ ਸ਼ਾਮ ਨੂੰ ਭਰਾਵਾਂਗੇ ਤੇ ਲਾ ਕੇ ਆਵਾਂਗੇ ਕੱਲ੍ਹ ਨੂੰ ਤੇ ਪਿੰਡੇ ਖੜਾ ਲਾਂਗੇ ਘਰੇ ਤੇ ਕੱਲ੍ਹ ਨੂੰ ਸਵੇਰੇ ਲਾ ਆਵਾਂਗੇ ਮੰਡੀ 'ਚ ਤੇ ਇਹਦਾ ਵੀ ਝਾੜ ਦੱਸਾਂਗੇ, ਵੀਡੀਓ ਪਾਵਾਂਗੇ ਸਾਰੀ ਝਾੜ ਝੂੜ ਦੀ ਵੀ ਕਿੰਨਾ ਝਾੜ ਆਇਆ ਤੇ 826 ਦਾ ਤੇ 187 ਆਰ 222 ਦਾ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਹੈਂ। ਮਾਲ ਮੂਹਰੋਂ ਘੱਟ ਖਿੱਚਦਾ ਉਹ ਬਰਮ ਜਿਹਾ। ਕਰਦੇ ਕਰਦੇ ਠਾਲੀ ਪਈ ਆ ਜੱਟਾਂ ਨੇ, ਇੱਕ ਚੱਲ ਪਈ ਉਹ ਮਸ਼ੀਨ ਪ੍ਰੀਤ। ਵੱਜ ਗਿਆ ਹਾਰਨ, ਪਵਾਉਣੇ ਆ ਦਾਣੇ ਟਰਾਲੀ 'ਚ। ਦਾਣੇ ਥੋੜ੍ਹੇ ਜਿਹੇ ਪਿੱਛੇ ਜ਼ਿਆਦਾ ਪਾ ਲਏ ਟਰਾਲੀ 'ਚ, ਲਾਲੂ ਜੀ ਆ, ਹੁਣ ਮੂਹਰੇ ਪਾਉਣੇ ਆ। ਰਹਿ ਗਿਆ ਆਪਣਾ ਇੱਧਰ 2.5 ਕਿੱਲਿਆਂ ਦਾ ਪਲਾਟ ਤੇ ਇੱਕ ਉਹ ਹੇਠਲੇ ਪਾਸੇ 3 ਕੁ ਵਿੱਘੇ ਦੀ ਜਗ੍ਹਾ ਦੀ ਖੱਤੀ ਜੀ ਆ, ਉਹ ਵੱਢਣੀ ਆ ਤੇ ਕਢਾਉਣੇ ਆ ਦਾਣੇ।
ਭਰ ਜੂ, ਮੈਂ ਕਹਿੰਦਾ ਟਰਾਲੀ ਵਧੂਗੀ, ਵਧੂਗੀ, ਤੈਨੂੰ ਦੱਸਤਾ। ਇੱਕ, ਦੋ, ਤਿੰਨ, ਤਿੰਨ ਕੁ ਮੋਗੇ।
3.5 ਕਿੱਲਿਆਂ ਦਾ ਗੇੜ ਪਿਆ ਜੀ।
ਨਾ ਨਾ, ਤਿੰਨ ਮੋਗੇ ਪੈਣਗੇ ਜੇ ਹੋਰ ਬਸ।
ਨਾ ਨਾ, ਚਾਰ ਪੈ ਜਾਣੇ।
ਇੱਕ ਅੱਧਾ ਮੋਗਾ ਵਧੂਗਾ। ਕਣਕ ਵੀ ਸਾਫ਼ ਕੱਢਦੀ ਆ ਮਸ਼ੀਨ ਪੂਰੀ, ਕੋਈ ਘੁੰਡੀ ਘਾਂਡੀ ਨਹੀਂ ਹੈਗੀ, ਨਾ ਕੋਈ ਨਰਮਾ ਦਾਣਾ, ਵਧੀਆ ਏ। ਤੇ ਹੁਣ ਟਰਾਲੀ 'ਚ ਕਰਦੇ ਆ ਪੱਧਰ। ਪਿੰਡੋਂ ਲੈ ਕੇ ਆਏ ਆ ਆਪਾਂ ਇੱਕ ਹੋਰ ਟਰਾਲੀ, ਕਣਕ ਵੱਧ ਜਾਣੀ ਆ ਇੱਕ ਦੋ ਟੈਂਕ, ਤੇ ਬੜੀ ਟਰਾਲੀ ਦਾ ਇੱਕ ਟੈਂਕ ਹੋਰ ਪਊਗਾ, ਤੇ ਬਾਕੀ ਜਿਹੜੀ ਵਧੂਗੀ ਬਾਕੀ ਆਹ ਟਰਾਲੀ 'ਚ ਪਾ ਲਾਂਗੇ। ਲਿਆਏ ਤੀ ਛੋਟੀ ਟਰਾਲੀ ਤੇ ਚੱਲਦੀ ਆ ਮਸ਼ੀਨ। ਤੇ ਇੱਧਰਲੇ ਪਾਸਿਓਂ ਸਾਰਾ ਵੱਢਿਆ ਗਿਆ ਖੇਤ। ਤੇ ਝਾੜ ਦੱਸਾਂਗੇ ਜਦ ਫਰਸੀ ਕੰਡਾ ਕਰਾ ਕੇ ਫਿਰ ਲਾਹ ਕੇ ਆਵਾਂਗੇ, ਫਿਰ ਸਾਰਾ ਦੱਸਾਂਗੇ ਝਾੜ ਵੀ ਕਿੰਨਾ ਆਇਆ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਇੱਥੇ ਲਿਆ ਮੈਂ। 843। ਇੱਧਰਲਾ ਰਹਿ ਗਿਆ ਪਲਾਟ ਬਸ, ਮਸ਼ੀਨ ਦੇ ਹੈਗੇ ਨੇ 6-7 ਕੁ ਗੇੜੇ, ਤੇ ਉਸ ਤੋਂ ਬਾਅਦ ਇੱਕ ਥੋੜ੍ਹੀ ਜਿਹੀ ਖੱਤੀ ਰਹਿੰਦੀ ਆ, ਉਹ ਵੱਢਾਂਗੇ, ਫਿਰ ਨਿਬੜ ਜੂਗਾ। ਤੇ ਫਿਰ ਕੱਲ੍ਹ ਨੂੰ ਲਾ ਆਵਾਂਗੇ ਸਵੇਰੇ, ਅੱਜ ਖੜਾ ਲਾਂਗੇ, ਖੜਾ ਲਾਂਗੇ ਪਿੰਡੇ ਟਰਾਲੀ। ਤੋਤੀ ਲਿਆਇਆ ਸਮੋਸੇ ਯਾਰ, ਠੰਡਾ ਕੋਕ ਚੱਲੂਗਾ ਸਮੋਸਾ। ਕੀ ਕੀ ਲਿਆਇਆ ਤੋਤੀ? ਹੈਂ? ਨਾਂ ਲੈ ਕੇ ਦੱਸ ਕੀ ਕੀ ਲੈ ਕੇ ਆਇਆ? ਹੈਂ? ਕੀ? ਦੱਸ ਤਾਂ ਦੇ ਕੀ ਲੈ ਕੇ ਆਇਆ?
ਛਾਵਾਂ 'ਚ, ਛਾਵਾਂ 'ਚ ਲਿਆ।
ਓ ਤੋਤੀ, ਕੀ ਲੈ ਕੇ ਆਇਆ? ਦੱਸ ਯਾਰ, ਦੱਸ ਕੀ ਲੈ ਕੇ ਆਇਆ? ਕੁੜੀ ਚੋਦ ਦੱਸਦਾ ਨਹੀਂ। ਦੱਸ, ਦੱਸ ਕੀ ਕੀ ਲੈ ਕੇ ਆਇਆ?
ਤੋਲਾ ਉਹਦੇ ਪਾਣੀ।
ਕੀ ਕੀ ਲੈ ਕੇ ਆਇਆ, ਦੱਸ ਤਾਂ ਦੇ। ਦੱਸ।
ਹਾਂ ਭੂਆ। ਸਮੋਸੇ ਲਿਆਏ, ਠੰਡਾ ਛਕਦੇ ਆ। ਦੱਸ ਦੇ ਦੋਤੀ, ਹੁਣ ਤਾਂ ਦੱਸ ਦੇ ਯਾਰ ਆੜੀ ਬਣ ਕੇ। ਓ ਦੋਤੀ।
ਖੜ ਦੇਖਦਾ ਭੂਆ ਮੈਂ।
ਦੱਸ ਦੇ।
ਸਾਫ ਆਉਂਦਾ, ਕਣਕ ਬਾਹਲੀ ਉਹ ਨਹੀਂ ਹੈਗੀ।
ਓ ਦੋਤੀ, ਦੱਸ ਦੇ।
ਖਰਾਬ ਨਹੀਂ ਹੈਗੀ ਕਣਕ ਤਾਂ ਜਮਾਂ ਹੀ।
ਸਮੋਸੇ? ਹੋ ਗਈ ਪੂਰੀ ਟਰਾਲੀ ਭਰ ਗਈ, 19 ਸਵਾ 7, 8 ਕਿੱਲਿਆਂ ਚੋਂ। ਤੇ ਆਹ ਲਾਸਟ ਟੈਂਕ ਆ, ਪੂਰੇ 8 ਕਿੱਲੇ ਵੱਢੇ ਗਏ। ਤੇ ਬਾਕੀ ਹੁਣ ਕੰਡਾ ਕਰਾ ਕੇ ਦੇਖਦੇ ਆਂ ਵੀ ਕਿੰਨਾ ਵਜਨ ਆਉਂਦਾ ਏ। ਟਰੈਕਟਰ ਟਰਾਲੀ ਦਾ ਆਪਾਂ ਨੂੰ ਪਤਾ ਏ, 64 ਕੁ ਕੁਆਂਟਲ ਵਜਨ ਆ, 23 ਕੁਆਂਟਲ ਟਰੈਕਟਰ 'ਚ ਆ, 41 ਕੁਆਂਟਲ ਟਰਾਲੀ 'ਚ ਆ। ਬਾਕੀ ਜਿਹੜਾ ਉੱਪਰਲਾ ਵਜਨ ਉਤਰੂਗਾ, ਫਿਰ ਦੱਸਦੇ ਆਂ ਤੁਹਾਨੂੰ ਵੀ ਕਿੰਨਾ ਝਾੜ ਆਇਆ। ਤੇ ਇੱਕ 2 ਕੁ ਵਿੱਘੇ ਦੀ ਖੱਤੀ ਰਹਿੰਦੀ ਆ, ਉਹ ਆਪਾਂ ਉਹ 'ਚ ਪਵਾ ਲੈਣੇ ਨੇ ਦਾਣੇ ਛੋਟੀ ਟਰਾਲੀ 'ਚ। ਤੇ ਹੁਣ ਉਧਰ ਲੈ ਕੇ ਚੱਲਦੇ ਆਂ ਮਸ਼ੀਨ, ਮਨੇ ਨੂੰ ਭੇਜਦੇ ਆਂ ਕੰਡਾ ਕਰਾਉਣ। ਤੇ ਨਾਲੇ ਆਪਣੇ ਜ਼ਮੀਨ ਦੇ ਨਾਲੇ ਕੰਡਾ ਉਹ ਪਰਲੇ ਪਾਸੇ ਰੋਡ ਤੇ। ਫੇਰ ਸਾਰਾ ਦੱਸਦੇ ਆਂ ਵੀਡੀਓ 'ਚ। ਢਾਲ ਨਾ, ਸਾਈਡਾਂ ਨੂੰ ਨਾ ਢਾਲ, ਮਾੜੀ ਮਾੜੀ ਢਾਲ ਦੇ। ਦਿਖਾਉਂਦੇ ਆ ਫਿਰ ਤੁਹਾਨੂੰ ਜੋਰ ਟਮਾਟਰੀ ਦਾ। ਟਰਾਲੀ ਭਰੀ ਹੋਈ ਆ ਫੁੱਲ। ਵੀ ਕੀ ਕਹਿੰਦਾ ਏ, ਬੈਕ ਕਰਕੇ ਕੇਰਾਂ ਖਿੱਚ ਕੇ ਲੈ ਕੇ ਜਾਵਾਂਗੇ। ਤੇ ਗਾਂਹ ਖਾਲ ਵੀ ਆ। ਬਾਜ ਸੁਣੋ ਝੋਟੇ ਦੀ ਤੁਸੀਂ ਬਾਜ, ਸੱਪ ਮਿਲਣ ਲਾ ਦਿੰਦਾ ਏ। ਜਾਂਦਾ ਛਾਲਾਂ ਮਾਰਦਾ। ਜਿੱਥੇ ਤੱਕ ਆਈਡੀਆ ਆਪਣਾ ਕਣਕ ਦਾ, ਨਿਕਲ ਆਊਗੀ, 23-24 ਨੂੰ ਹੱਥ ਲਾ ਦੂਗੀ। ਬਹੁਤ ਵਧੀਆ ਝਾੜ ਰਿਹਾ। ਪਿਛਲੇ ਸਾਲ ਬਿਨਾਂ ਪਿਛਲੇ ਬਲਿਆਂ ਤੋਂ ਭਰੀ ਤੀ ਟਰਾਲੀ, 19.5 ਕੁਆਂਟਲ ਦਾ ਝਾੜ ਆਇਆ ਸੀ। ਐਤਕੀਂ ਕਣਕ ਨੇ ਨਜ਼ਾਰਾ ਲਿਆ ਦੇਣਾ, ਨਿਕਲ ਆਊਗੀ। ਇਹ ਨਹੀਂ ਪਤਾ ਵੀ 25 ਕੁਆਂਟਲ ਤੱਕ ਹੀ ਨਿਕਲ ਆਵੇ। ਬਾਕੀ ਖਾਲ ਵੱਢ ਕੇ ਗਾਹਾਂ ਕਰਦੇ ਆਂ, ਦਿਖਾਉਂਦੇ ਆਂ ਫਿਰ ਜ਼ੋਰ। ਆ ਖਾਲ ਵੱਢ ਲਈਏ, ਫਿਰ ਕੱਢਦੇ ਆਂ। ਇੱਧਰਲਾ ਖੇਤ ਨੀਵਾਂ ਬਹੁਤ ਜ਼ਿਆਦਾ ਏ, ਹੌਲੀ ਓ ਕੱਢਾਂਗੇ ਥੋੜ੍ਹੀ ਜਿਹੀ।
ਨਿਕਲ ਗਈ, ਨਿਕਲ ਗਈ, ਲੈ ਗਿਆ ਝੋਟਾ। ਜਾ ਕਰਾ ਲਿਆ ਕੰਡਾ ਫਿਰ, ਉਹ ਵਢਾਉਣਾ ਮੈਂ। ਚੱਲ ਕੰਡਾ ਕਰਾ ਲਿਆ ਤੂੰ, ਮੈਂ ਵਢਾਉਣਾ ਜਾਨੂੰ। ਆਇਆ ਤੋਤੀ ਉੱਥੇ ਨੂੰ। ਵਜਨ ਬਹੁਤ ਆ, 180 ਕੁਆਂਟਲ, 200 ਕੁਆਂਟਲ ਦੇ ਏੜ ਗੇੜ ਹੋਣਾ। ਮਾਰਦਾ ਛਾਲਾਂ ਝੋਟਾ। ਬਾਕੀ ਮਸ਼ੀਨ ਆ ਜਾਵੇ ਆਪਣੀ, ਆਹ ਰਹਿੰਦੀ ਆ ਖੱਤੀ ਜੀ, ਇਹ ਵੱਢੀ ਜਾਊਗੀ, 2 ਕੁ ਵਿੱਘੇ ਦੀ ਆ। ਤੇ ਉਹ ਟਰਾਲੀ 'ਚ ਪਵਾ ਲੈਣੀ ਆ ਛੋਟੀ 'ਚ, ਤੇ ਬਾਕੀ ਉਹ ਟਰਾਲੀ ਦਾ ਫੁੱਲ ਹੋਊਗੀ। ਬਾਕੀ ਕੰਡਾ ਕਰਾਏ ਤੇ ਲੱਗ ਜੂ ਪਤਾ ਵੀ ਕੀ ਵਜਨ ਆਉਂਦਾ, ਤੇ ਝਾੜ ਦੀ ਔਸਤ ਸਾਰੀ ਨਿਕਲ ਆਊਗੀ। ਹਾਂਜੀ, ਨਿਬੜ ਗਿਆ ਕੰਮ ਵਢਾਈ ਦਾ। ਫਿਰ ਪਰਸੋਂ ਨੂੰ ਬਣਾਵਾਂਗੇ ਤੂੜੀ। ਤੇ ਰੀਪਰ ਵਗ ਗਿਆ ਆਪਣਾ ਉਧਰ ਖੇਤ 'ਚ, ਜਿੱਥੇ 2 ਕਿੱਲੇ ਵੱਢੇ ਤੀ ਕਣਕ ਦੇ, ਬਣਾਉਣੇ ਆ ਜਾ ਕੇ ਤੂੜੀ ਉਧਰ। ਜੱਸੂ ਵੀ ਪਹੁੰਚ ਗਿਆ ਗੱਡੀ ਤੋਂ, ਕੱਲ੍ਹ ਆਇਆ ਹਲੇ। ਇਹਦਾ ਪੂਰਾ ਲਾਲਾ ਜੀ ਬਣ ਕੇ ਰਹਿੰਦਾ, ਨਹਾਈ ਧੋਈ, ਕੋਈ ਗਰਦ ਨਹੀਂ, ਕੋਈ ਫਰਦ ਨਹੀਂ, ਐਸ਼ ਕਰਦਾ ਭੈਣ ਜੋ ਇੱਥੇ ਫਿਰੀ ਜਾਂਦੇ ਕਰਚਿਆਂ 'ਚ। ਹਨਾ ਦੋਤੀ?
ਹਾਂ ਜੀ।
ਕਿਹੜਾ ਬਾਬੂ ਆ ਇਹ? ਇੱਕੂ ਬਾਬੂ ਆ।
ਹਾਂ। ਇਹਨੂੰ ਰੱਖਿਆ ਕਰ ਨਾਲ।
ਹੈਂ?
ਇਹਨੂੰ ਰੱਖਿਆ ਕਰ ਨਾਲ।
ਹੋਰ?
ਤੇਰੇ ਨਾਲ ਇਹਨੂੰ ਬੋਲ, ਕਮੈਂਟ ਇਹਨੂੰ ਦਿਆ ਕਰ ਵੀ ਬੋਲਿਆ ਕਰ।
ਇਹਨੂੰ ਫੋਨ ਫੜਾਇਆ ਕਰਾਂਗੇ।
ਨਹੀਂ, ਬੋਲਿਆ ਕਰ ਵੀ ਆਏ ਫਲਾਣਾ ਤੇ। ਓ ਯਾਰ, ਓ ਯਾਰ, ਓ ਯਾਰ। ਆ ਕੀ ਆ ਤੋਤੀ ਇਹ?
ਚਲੋ ਮਿਲਦੇ ਆਂ ਤੂੜੀ ਵਾਲੇ ਖੇਤ 'ਚ।
ਦਾਣੇ ਨਹੀਂ, ਕਣਕ। ਕੱਖ ਨਹੀਂ ਹੈਗੇ ਸਾਲਿਆ, ਕਣਕ।